ਮਾਨਯੋਗ ਐਸਐਸਪੀ ਸਾਹਿਬ, ਐਸਪੀ ਰੂਰਲ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਤੇ ਜੋ ਠੱਗਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਆ, ਉਸ ਵਿੱਚ ਥਾਣਾ ਸਿਟੀ ਖਰੜ ਦੀ ਪੁਲਿਸ ਨੂੰ ਚੰਗੀ ਕਾਮਯਾਬੀ ਮਿਲੀ, ਜਦੋਂ ਇੱਕ ਤਨਿਸ਼ ਸ਼ਰਮਾ ਨਾਮ ਦਾ ਵਿਅਕਤੀ, ਜਿਹੜਾ ਕਿ ਪਿੱਛੋਂ ਪਟਿਆਲੇ ਦਾ ਰਹਿਣ ਵਾਲਾ ਤੇ ਇੱਥੇ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਸੀਗਾ, ਉਸ ਨੂੰ ਕਾਬੂ ਕੀਤਾ। ਉਹ ਬੇਸਿਕਲੀ ਕਾਰਜ਼ ਰੈਂਟਲ ਤੇ ਲੈ ਕੇ ਤੇ ਉਹਨਾਂ ਨੂੰ ਜਾਅਲੀ ਦਸਤਾਵੇਜ਼ ਜਿਹੜੇ ਤਿਆਰ ਕਰਵਾ ਕੇ ਤੇ ਅੱਗੇ ਵੇਚਣ ਦਾ ਜਿਹੜਾ ਕੰਮ ਕਰਦਾ ਸੀਗਾ। ਉਸ ਤੇ ਮੁਕੱਦਮਾ ਨੰਬਰ 102/24, 107/24 ਥਾਣਾ ਸਿਟੀ ਖਰੜ ਦਰਜ ਰਜਿਸਟਰ ਕੀਤਾ ਗਿਆ ਅਤੇ ਉਸ ਪਾਸੋਂ ਇਸ ਤਰ੍ਹਾਂ ਦੀਆਂ ਟੋਟਲ ਪੰਜ ਜਿਹੜੀਆਂ ਨੇ ਕਾਰਜ਼ ਬਰਾਮਦ ਕੀਤੀਆਂ ਗਈਆਂ ਨੇ, ਜਿਸ ਵਿੱਚ ਇੱਕ ਸਕਾਰਪੀਓ ਕਾਰ, ਦੋ ਵਰਨਾ, ਇੱਕ i20, ਇੱਕ ਸਵਿਫਟ ਕਾਰ ਸ਼ਾਮਲ ਹਨ। ਮਾਨਯੋਗ ਐਸਐਸਪੀ ਸਾਹਿਬ, ਐਸਪੀ ਰੂਰਲ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਤੇ ਜੋ ਠੱਗਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਆ, ਉਸ ਵਿੱਚ ਥਾਣਾ ਸਿਟੀ ਖਰੜ ਦੀ ਪੁਲਿਸ ਨੂੰ ਚੰਗੀ ਕਾਮਯਾਬੀ ਮਿਲੀ, ਜਦੋਂ ਇੱਕ ਤਨਿਸ਼ ਸ਼ਰਮਾ ਨਾਮ ਦਾ ਵਿਅਕਤੀ, ਜਿਹੜਾ ਕਿ ਪਿੱਛੋਂ ਪਟਿਆਲੇ ਦਾ ਰਹਿਣ ਵਾਲਾ ਤੇ ਇੱਥੇ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਸੀਗਾ, ਉਸ ਨੂੰ ਕਾਬੂ ਕੀਤਾ। ਉਹ ਬੇਸਿਕਲੀ ਕਾਰਜ਼ ਰੈਂਟਲ ਤੇ ਲੈ ਕੇ ਤੇ ਉਹਨਾਂ ਨੂੰ ਜਾਅਲੀ ਦਸਤਾਵੇਜ਼ ਜਿਹੜੇ ਤਿਆਰ ਕਰਵਾ ਕੇ ਤੇ ਅੱਗੇ ਵੇਚਣ ਦਾ ਜਿਹੜਾ ਕੰਮ ਕਰਦਾ ਸੀਗਾ। ਉਸ ਤੇ ਮੁਕੱਦਮਾ ਨੰਬਰ 102/24, 107/24 ਥਾਣਾ ਸਿਟੀ ਖਰੜ ਦਰਜ ਰਜਿਸਟਰ ਕੀਤਾ ਗਿਆ ਅਤੇ ਉਸ ਪਾਸੋਂ ਇਸ ਤਰ੍ਹਾਂ ਦੀਆਂ ਟੋਟਲ ਪੰਜ ਜਿਹੜੀਆਂ ਨੇ ਕਾਰਜ਼ ਬਰਾਮਦ ਕੀਤੀਆਂ ਗਈਆਂ ਨੇ, ਜਿਸ ਵਿੱਚ ਇੱਕ ਸਕਾਰਪੀਓ ਕਾਰ, ਦੋ ਵਰਨਾ, ਇੱਕ i20, ਇੱਕ ਸਵਿਫਟ ਕਾਰ ਸ਼ਾਮਲ ਹਨ।